ਸਤਿ ਸ਼੍ਰੀ ਅਕਾਲ ਜੀ ਅ, ਸਾਰਿਆਂ ਦਾ। ਤੁਹਾਡਾ ਅੱਜ ਫਿਰ ਮੀਡੀਆ ਵਾਲਿਆਂ ਨੂੰ ਤੁਹਾਨੂੰ ਬੇਨਤੀ ਕੀਤੀ ਹੈ ਔਰ ਤੁਸੀਂ ਅੱਜ ਫਿਰ ਹਾਜ਼ਰ ਹੋਏ ਹੋ। ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੀ ਜਿਹੜੀ ਕੱਲੀ ਕੱਲੀ ਗਤੀਵਿਧੀ ਹੈ ਜਿਹੜੀ ਤੁਸੀਂ ਲੋਕਾਂ ਤੱਕ ਪਹੁੰਚਾ ਰਹੇ ਹੋ, ਔਰ ਸਾਨੂੰ ਮਾਣ ਵੀ ਹੈ, ਕਿਉਂਕਿ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ ਜਿਉਂ-ਜਿਉਂ ਸਮਾਂ ਬੀਤਦਾ ਜਾਊਗਾ, ਆਮ ਆਦਮੀ ਪਾਰਟੀ ਦਾ ਪਰਿਵਾਰ ਦਾ ਜਿਹੜਾ ਕਾਫਲਾ ਹੈ, ਦਿਨ ਪ੍ਰਤੀ ਦਿਨ ਜਿਹੜਾ ਵਾਧਾ ਹੋਇਆ ਨਜ਼ਰ ਆਊਗਾ। ਸੋ ਅੱਜ ਸਾਡੇ ਨਾਲ ਅ, ਮੈਡਮ ਨਵਜੋਤ ਸੋਹਲ ਜੀ, ਜਿਹੜੇ ਸਾਡੇ ਅ, ਸਵਰਗਵਾਸੀ ਅ, ਸਾਡੇ ਐਮਐਲਏ ਸੋਹਲ ਸਾਹਿਬ ਵੀ, ਉਹਨਾਂ ਦੇ ਮਿਸਿਸ, ਉਹ ਵੀ ਅੱਜ ਬਤੌਰ ਹਾਜ਼ਰ ਨੇ। ਔਰ ਨਾਲ ਦੇ ਨਾਲ ਸੰਨੀ ਆਹਲੂਵਾਲੀਆ ਜੀ, ਸਾਡੇ ਜਿਹੜੇ ਸੀਵਰੇਜ ਬੋਰਡ ਪੰਜਾਬ ਦੇ ਜਿਹੜੇ ਚੇਅਰਮੈਨ ਨੇ, ਜਿਨ੍ਹਾਂ ਦਾ ਇਸ ਇਲੈਕਸ਼ਨ ਦੇ ਵਿੱਚ ਬੜਾ ਵੱਡਾ ਅ, ਰੋਲ ਹੈ, ਜ਼ਿੰਮੇਵਾਰੀ ਹੈ ਬੜੀ ਵੱਡੀ। ਉਹਨਾਂ ਦੇ ਨਾਲ ਲਾਖਣਾ ਜੀ, ਅ, ਉਹ ਵੀ ਸਾਡੇ ਪੰਜਾਬ ਦੇ ਚੇਅਰਮੈਨ ਨੇ, ਉਹ ਵੀ ਬਾਖੂਬੀ ਜਿਹੜਾ ਰਾਤ ਦਿਨ ਮਿਹਨਤ ਕਰਕੇ ਕੰਮ ਕਰ ਰਹੇ ਨੇ। ਔਰ ਨਾਲ ਦੇ ਨਾਲ ਸਾਡੇ ਬਰਸਟ ਜੀ, ਜਿਹੜੇ ਮੰਡੀ ਬੋਰਡ ਪੰਜਾਬ ਦੇ ਚੇਅਰਮੈਨ ਨੇ, ਅਣਥੱਕ ਮਿਹਨਤੀ ਨੇ। ਔਰ ਨਾਲ ਅੰਜੂ ਮੈਡਮ, ਜਿਨ੍ਹਾਂ ਦੀ ਬਦੌਲਤ ਅੱਜ ਕਈ ਪਰਿਵਾਰ ਜਿਹੜੇ ਨੇ ਉਹ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਜਾ ਰਹੇ ਨੇ। ਸੋ ਅਸੀਂ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਔਰ ਨਾਲ ਦੇ ਨਾਲ ਮੈਂ ਇੱਕ ਗੱਲ ਦੱਸਣੀ ਚਾਹੁੰਦਾ ਜੀ ਆਪ ਜੀ ਨੂੰ, ਸਾਡੇ ਸਰਪੰਚ ਸਾਹਿਬ ਸਾਦਾ ਸਿੰਘ ਜੀ, ਜਿਨ੍ਹਾਂ ਦੀ ਅਹ, ਮੈਂ ਕਹਿ ਸਕਦਾ ਵੀ ਕੋਈ ਨਾ ਸ਼ਰਾਰਤੀ ਅਨਸਰਾਂ ਵੱਲੋਂ ਇਹ ਵਿਖਾਇਆ ਗਿਆ ਹੈ ਵੀ ਪਤਾ ਨਹੀਂ ਉਹ ਅਹ, ਅਹ, ਸਾਡੇ ਨਾਲ ਚੱਲ ਰਹੇ ਨੇ ਵੀ ਕਿਸੇ ਹੋਰਾਂ ਪਾਰਟੀ ਦੇ ਨਾਲ ਚੱਲ ਰਹੇ ਨੇ, ਪਰ ਬਤੌਰ ਅੱਜ ਉਹ ਵੀ ਸਾਡੇ ਨਾਲ ਬੈਠੇ ਨੇ, ਤਾਂ ਜੋ ਕਿ ਇੱਕ ਵਾਰੀ ਅਹ, ਤੁਹਾਡੇ ਵੀ ਰੂਬਰੂ ਇਹ ਦੱਸਿਆ ਜਾਵੇ ਵੀ ਸਾਡੇ ਮੌਜੂਦਾ ਸਰਪੰਚ ਸਾਹਿਬ ਗੱਗੂ ਬੂਆ ਤੋਂ ਸਾਦਾ ਸਿੰਘ ਹੋਣੀ, ਸਮੁੱਚੀ ਉਹਨਾਂ ਦੀ ਟੀਮ ਹੈ, ਰਾਤ ਦਿਨ ਪਾਰਟੀ ਲਈ ਮਿਹਨਤ ਕਰ ਰਹੀ ਹੈ, ਕੰਮ ਕਰ ਰਹੀ ਹੈ। ਅਸੀਂ ਉਹਨਾਂ ਦੀ ਮਿਹਨਤ ਦੀ ਵੀ ਦਾਦ ਦਿੰਦੇ ਹਾਂ, ਕਿਉਂਕਿ ਜਦੋਂ ਵੀ ਜਿੱਥੇ ਵੀ ਜ਼ਰੂਰਤ ਪੈਂਦੀ ਹੈ, ਉਹ ਪਾਰਟੀ ਲਈ ਆਉਣ ਵਾਲੇ ਸਮੇਂ ਨੂੰ ਹੋਰ ਰਫ਼ਤਾਰ ਤੇਜ਼ ਕਰਕੇ ਰਾਤ ਦਿਨ ਮਿਹਨਤ ਕਰਨਗੇ। ਸੋ ਉਹਨਾਂ ਦੇ ਨਾਲ ਜਿਹੜੀ ਸਰਪੰਚ ਸਾਹਿਬ ਦੀ ਟੀਮ ਹੈ, ਉਹਨਾਂ ਦੇ ਨਾਲ ਜਰਨੈਲ ਸਿੰਘ ਹੋਣੀ ਵੀ ਆਏ ਨੇ, ਜਗਜੀਤ ਸਿੰਘ ਹੋਣੀ ਵੀ ਆਏ ਨੇ, ਗੁਰਵੰਤ ਸਿੰਘ ਹੋਣੀ ਵੀ ਆਏ ਨੇ, ਪਰਮਜੀਤ ਸਿੰਘ ਜੀ, ਤਜਿੰਦਰ ਸਿੰਘ, ਇਹ ਇਹਨਾਂ ਦੀ ਸਾਰੀ ਟੀਮ ਹੈ ਅ, ਸਰਪੰਚ ਸਾਦਾ ਸਿੰਘ ਹੋਣਾ ਦੀ। ਔਰ ਨਾਲ ਦੇ ਨਾਲ ਜਿਹੜੀ ਨਵੀਂ ਜੁਆਇਨਿੰਗ ਹੈ, ਉਹ ਮੈਡਮ ਅੰਜੂ ਮੈਡਮ, ਜਿਨ੍ਹਾਂ ਦੇ ਨਾਲ ਗੁੱਜਰ ਭਾਈਚਾਰੇ ਦੇ ਵਿੱਚੋਂ, ਕਿਉਂਕਿ ਮੇਨ ਆਗੂ ਸਾਹਿਬਾਨ ਜਿਹੜੇ ਨੇ ਇੱਥੇ ਇਕੱਠੇ ਹੋਏ ਨੇ, ਉਹ ਰਵਾਇਤੀ ਪਾਰਟੀਆਂ ਨੂੰ ਅਲਵਿਦਾ ਕਹਿ ਕੇ ਉਹ ਅੱਜ ਨਾਲ ਆਮ ਆਦਮੀ ਪਾਰਟੀ ਦੇ ਨਾਲ ਜੁੜਨ ਜਾ ਰਹੇ ਨੇ। ਅਸੀਂ ਬਤੌਰ ਸਾਰੀ ਲੀਡਰਸ਼ਿਪ ਉਹਨਾਂ ਦਾ ਦਿਲ ਦੀ ਗਹਿਰਾਈ ਤੋਂ ਉਹਨਾਂ ਦਾ ਜੀ ਆਇਆਂ ਆਖਦੀ ਆ। ਉਹਨਾਂ ਦੇ ਵਿੱਚੋਂ ਰਾਸ਼ਿਦ ਮੁਹੰਮਦ, ਉਹ ਵੀ ਅੱਜ ਆਮ ਆਦਮੀ ਪਾਰਟੀ ਨਾਲ ਜੁੜਨ ਜਾ ਰਹੇ ਨੇ। ਉਹਨਾਂ ਦੇ ਨਾਲ ਬੱਬੂ ਜੀ, ਹੁਸਨ ਜੀ, ਪਰਮ ਜੀ, ਬਿਸ਼ਨ ਸਿੰਘ ਜੀ, ਗੁੱਗੂ ਜੀ, ਇਹ ਅਗਵਾਈ ਮੈਡਮ ਜਿਹੜੇ ਨੇ ਅ, ਅੰਜੂ ਵਰਮਾ ਜੀ, ਡਿਸਟ੍ਰਿਕਟ ਇੰਚਾਰਜ ਔਰ ਕੈਪਟਨ ਨਾਲ ਦੇ ਨਾਲ ਬਲਦੇਵ ਸਿੰਘ ਹੋਣੀ, ਜਿਹੜੇ ਰਾਤ ਦਿਨ ਮਿਹਨਤ ਕਰ ਰਹੇ ਨੇ। ਮੈਂ ਹੁਣ ਸੰਨੀ ਆਹਲੂਵਾਲੀਆ ਜੀ ਨੂੰ ਬੇਨਤੀ ਕਰੂੰਗਾ, ਬਰਸ਼ਤ ਜੀ ਨੂੰ ਬੇਨਤੀ ਕਰੂੰਗਾ, ਮੈਡਮ ਜੀ ਨੂੰ ਬੇਨਤੀ ਕਰੂੰਗਾ ਵੀ ਜਿਹੜੇ ਪਰਿਵਾਰ ਅੱਜ ਸਾਡੇ ਨਾਲ ਆਏ ਨੇ, ਉਹਨਾਂ ਦਾ ਪਹਿਲਾਂ ਤੇ ਉਹਨਾਂ ਨੂੰ ਆਪਣੀ ਪਾਰਟੀ 'ਚ ਸ਼ਾਮਲ ਕਰਕੇ ਉਹਨਾਂ ਦਾ ਜੀ ਆਇਆਂ ਆਖੀਏ, ਉਹਦੇ ਤੋਂ ਬਾਅਦ ਫਿਰ ਸਟੈਪ ਬਾਏ ਸਟੈਪ ਆਪਾਂ ਵਿਚਾਰ ਆਪਣੇ ਪੇਸ਼ ਕਰਾਂਗੇ। ਮੈਂ ਇੱਕ ਗੱਲ ਹੋਰ ਦੱਸ ਦੇਣੀ ਚਾਹੁੰਦਾ ਜੀ, ਇਸ ਪਰਿਵਾਰ ਨੂੰ ਜਦੋਂ ਪੁੱਛਿਆ ਗਿਆ ਵੀ ਅੱਜ ਤੁਸੀਂ ਆਮ ਆਦਮੀ ਪਾਰਟੀ ਕਿਉਂ ਜੁਆਇਨ ਕਰਨ ਲੱਗੇ, ਸਾਡੀ ਭੈਣ ਨੇ ਦੱਸਿਆ ਵੀ ਇਹਨਾਂ ਦੀ ਸੋਚ ਕੀ ਹੈ। ਅਸਲ 'ਚ ਜਦੋਂ ਵੋਟ ਪਾਉਣ ਜਾਈਏ, ਅੱਗੇ ਲਿਖਿਆ ਹੁੰਦਾ ਮਤਦਾਨ, ਮਤ ਦਾ ਦਾਨ ਹੁੰਦਾ। ਕਹਿੰਦੇ ਆਪ ਦੀ ਸਰਕਾਰ ਹੈ ਤੇ ਜੇ ਆਪ ਦਾ ਐਮਐਲਏ ਬਣੂਗਾ ਤੇ ਹਲਕੇ ਦੀ ਤਰੱਕੀ ਹੋ ਜਾਊ, ਤੇ ਜੇ ਕਿਸੇ ਹੋਰ ਪਾਰਟੀਆਂ ਨੂੰ ਵੋਟਾਂ ਪਾਤੀਆਂ, ਉਹ ਸਿਰਫ ਤੇ ਸਿਰਫ ਵਿਰੋਧਤਾ ਹੀ ਕਰਨਗੇ। ਜੇ ਤਰਨਤਾਰਨ ਦੀ ਤਰੱਕੀ ਕਰਨੀ ਹੈ ਤੇ ਫਿਰ ਸਾਨੂੰ ਆਮ ਆਦਮੀ ਪਾਰਟੀ ਦਾ ਸਾਥ ਦੇਣਾ ਜ਼ਰੂਰੀ ਚਾਹੀਦਾ। ਸੋ ਮੈਂ ਇਹਨਾਂ ਦੀ ਸੋਚ ਤੋਂ ਕਾਫੀ ਪ੍ਰਭਾਵਿਤ ਵੀ ਹਾਂ ਤੇ ਮੈਂ ਇਹਨਾਂ ਦਾ ਧੰਨਵਾਦ ਵੀ ਕਰਦਾ ਵੀ ਕਿਉਂਕਿ ਇਹ ਐਸੀਆਂ ਸੋਚਾਂ ਜਿਹੜੀਆਂ ਹੁੰਦੀਆਂ ਨੇ, ਉਹੋ ਹੀ ਹਲਕੇ ਦੀਆਂ ਤਰੱਕੀ ਲੈ ਕੇ ਆਉਂਦੀਆਂ ਨੇ। ਠੀਕ
ਪ੍ਰਧਾਨ ਜੀ,
ਸਵਾਲ ਹੈ ਮੇਰਾ ਕਿ ਅਹ, ਜਿਹੜਾ ਅਹ, ਵਿਰੋਧੀ ਆਬਜੈਕਸ਼ਨ ਕਰਦੇ ਪਏ ਨੇ ਕਿ ਜਿਹੜੀ ਸੋਨੀਆ ਮਾਨ ਨੇ, ਉਹ ਕਿਸ ਸੰਵਿਧਾਨਿਕ ਅਹੁਦਿਆਂ ਦੇ ਨਾਲ ਜਿਹੜੀ ਡੀਸੀ ਜਾਂ ਐਸਐਸਪੀ ਨਾਲ ਬੈਠ ਕੇ ਜਿਹੜੇ ਨੇ ਉਹ ਮੀਟਿੰਗ ਲੈ ਰਹੇ ਨੇ, ਇੰਸਟਰਕਸ਼ਨ ਦੇ ਰਹੇ ਨੇ?
ਹੈ। ਦੇਖੋ ਜੀ, ਮੈਂ ਇੱਕ ਆਪ ਜੀ ਦੇ ਧਿਆਨ ਦੇ ਵਿੱਚ ਲੈ ਕੇ ਆਉਣਾ ਚਾਹੁੰਦਾ, ਮੇਰੇ ਤੇ ਜਿਹੜੀ ਇਹ ਤੁਸੀਂ ਗੱਲ ਦੱਸੀ ਹੈ ਹਾਲੇ ਧਿਆਨ 'ਚ ਨਹੀਂ ਆਈ, ਮੈਂ ਇਹਨੂੰ ਵਾਚ ਕਰਕੇ ਜ਼ਰੂਰ ਤੁਹਾਨੂੰ ਕਲੈਰਿਟੀ ਕਰ ਦਿਆਂਗਾ। ਠੀਕ ਹੈ।
ਪ੍ਰਧਾਨ ਜੀ, ਤੁਸੀਂ ਕੰਮ ਗਿਣਵਾਏ ਨੇ ਆਮ ਆਦਮੀ ਪਾਰਟੀ ਦੇ ਅਤੇ ਉੱਥੇ ਜਿਮਨੀ ਚੋਣ ਦੇ ਵਿੱਚ ਅਧਿਆਪਕਾਂ ਵੱਲੋਂ ਵੀ ਧਰਨੇ ਲਗਾਏ ਜਾ ਰਹੇ, ਵਲੰਟੀਅਰ ਜਿਹੜੇ ਦੋ ਹਜ਼ਾਰ ਵੀਹ ਦੇ ਵਿੱਚ ਭਰਤੀ ਕੀਤੇ ਸੀਗੇ, ਉਹ ਵੀ ਇੱਥੇ ਧਰਨੇ ਤੇ ਆ ਰਹੇ, ਕੀ ਕਹਿਣਾ ਚਾਹੋਗੇ?
ਜੀ, ਮੈਂ ਇੱਕ ਆਪ ਜੀ ਦੇ ਧਿਆਨ ਦੇ ਵਿੱਚ ਗੱਲ ਲੈ ਕੇ ਆਉਣਾ ਚਾਹੁੰਦਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਵੀ ਜਦੋਂ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ, ਪੰਜਾਬ ਦੇ ਕੀ ਹਾਲਾਤ ਸੀ, ਪੰਜਾਬ ਕਿਸ ਮੁਕਾਮ ਤੇ ਆ ਕੇ ਖੜਾ ਹੋਇਆ ਸੀ। ਅਸੀਂ ਜਦੋਂ ਦੇ ਆਏ, ਜਿਹੜੀਆਂ ਪਹਿਲਾਂ ਤੇ ਗਰੰਟੀਆਂ ਦਿੱਤੀਆਂ ਸੀ ਆਪਾਂ, ਉਹ ਗਰੰਟੀਆਂ ਨੂੰ ਸਟੈਪ ਬਾਏ ਸਟੈਪ ਪੂਰੇ ਕਰਦੇ ਹੋਏ ਨਜ਼ਰ ਆ ਰਹੇ ਹਾਂ। ਅੱਜ ਜੇ ਛੇ ਸੌ ਯੂਨਿਟ ਫ੍ਰੀ ਕੀਤਾ, ਉਹ ਅਧਿਆਪਕਾਂ ਦਾ ਵੀ ਵਿੱਚ ਹੀ ਹੈ। ਜੇ ਤਿੰਨ ਹਜ਼ਾਰ ਰੁਪਈਆ ਕਿਸੇ ਦਾ ਬਿਜਲੀ ਦਾ ਬਿੱਲ ਬਚਦਾ ਹੈ, ਉਹ ਹਰ ਇੱਕ ਦਾ ਬਚ ਰਿਹਾ ਹੈ। ਸੋ ਕਹਿਣ ਦਾ ਭਾਵ ਛਪੰਜਾ ਹਜ਼ਾਰ ਦੇ ਕਰੀਬ ਜਿਹੜੀਆਂ ਨੌਕਰੀਆਂ ਦਿੱਤੀਆਂ ਨੇ, ਉਹ ਵੀ ਆਪਣੇ ਬੱਚਿਆਂ ਨੂੰ ਦਿੱਤੀਆਂ ਨੇ। ਕੋਈ ਕਹਿ ਦੇਵੇ, ਕਿਉਂਕਿ ਜਦੋਂ ਅਸੀਂ ਜਾਂਦੇ ਸਾਂ ਵੋਟਾਂ ਮੰਗਣ ਬਾਈ ਦੇ ਵਿੱਚ, ਲੋਕ ਇੱਕ ਗੱਲ ਕਹਿੰਦੇ ਸੀ ਵੀ ਸਾਡੇ ਬੱਚੇ ਪੜ੍ਹੇ ਲਿਖੇ ਨੇ, ਪਰ ਸਾਡੀ ਕੋਈ ਸਿਫਾਰਸ਼ ਹੈ ਨਹੀਂ, ਸਾਡੇ ਕੋਲ ਪੈਸਾ ਹੈ ਨਹੀਂ, ਨੌਕਰੀਆਂ ਤੇ ਮਿਲਦੀਆਂ ਜੀ ਸਿਫਾਰਸ਼ ਵਾਲਿਆਂ ਨੂੰ ਤੇ ਪੈਸੇ ਵਾਲਿਆਂ ਨੂੰ। ਛਪੰਜਾ ਹਜ਼ਾਰ ਨੌਕਰੀ ਦੇ ਵਿੱਚੋਂ ਕੋਈ ਬਾਂਹ ਖੜੀ ਕਰਕੇ ਕਹਦੇ ਵੀ ਕਿਸੇ ਨੇ ਕੋਈ ਚਾਹ ਦੇ ਕੱਪ ਦਾ ਵੀ ਰਵਾਦਾਰ ਹੋਵੇ ਤੇ ਆਪਾਂ ਸਿਆਸਤ ਛੱਡ ਕੇ ਕਰ ਬੈਠੇ। ਇਮਾਨ ਇੱਕ ਮਿੰਟ, ਇਮਾਨਦਾਰੀ ਨਾਲ ਕੰਮ ਕੀਤਾ।
ਇਮਾਨਦਾਰੀ ਨਾਲ ਕੰਮ ਕਰ ਰਹੇ ਹਾਂ। ਅੱਜ ਜੇ ਟੇਲਾਂ ਤੱਕ ਪਾਣੀ ਪਹੁੰਚਾ ਰਹੇ ਹਾਂ ਤੇ ਕਿੰਨਾ ਦਾ ਪਹੁੰਚ ਰਿਹਾ? ਸੋ ਪਚੱਤਰ ਸਾਲਾਂ ਦਾ ਖਲਾਰਾ ਪਿਆ। ਜੇ ਤੁਸੀਂ ਵੀ ਕਹੋਗੇ ਵੀ ਆਪਾਂ ਇਹਨਾਂ ਨੂੰ ਹੁਣੇ ਸਾਰਾ ਸਮੇਟ ਦਈਏ, ਹਰ ਕੰਮ ਨੂੰ ਟਾਈਮ ਲੱਗਦਾ। ਜਦੋਂ ਘਰ ਬਣਾਈਏ ਨਾ, ਉਹਦੀ ਨੀਂਹ ਰੱਖੀਏ ਤੇ ਉਹਨੂੰ ਵੀ ਅਸਲ ਘਰ ਨੂੰ ਤਿਆਰ ਹੋਣ ਲੱਗਿਆ ਵੀ ਪੰਜ ਸਾਲ ਲੱਗ ਜਾਂਦੇ ਨੇ। ਸੋ ਵੇਟ ਕਰੋ, ਆਪਾਂ ਸਾਰਾ ਹਰ ਪ੍ਰੋਸੈਸ ਨੂੰ ਧਿਆਨ ਦੇ ਵਿੱਚ ਰੱਖ ਕੇ ਕੰਮ ਕਰ ਰਹੇ।
ਇੱਕ ਮਿਸੇ ਇੱਕ ਇੱਕ
ਕਲਸੀ ਸਾਹਿਬ, ਦੋ ਦਿਨ ਪਹਿਲਾਂ ਕੋਈ ਵੀ ਆਮ ਆਦਮੀ ਪਾਰਟੀ ਛੱਡਦਾ ਹੈ ਤੇ ਦੂਜੇ ਦਿਨ ਵਾਪਸ ਹੋ ਜਾਂਦਾ। ਕਿਹੜੀ ਗਿੱਦੜ ਸਿੰਗੀ ਦਿਖਾਉਂਦੇ ਜਿਹੜੇ ਵਾਪਸ ਆ ਜਾਂਦੇ ਆ ਕਿ ਜਾਂ ਬਾਹਾਂ ਮਰੋੜ ਕੇ ਵਾਪਸ ਲਿਆਉਂਦੇ?
ਦੇਖੋ, ਇਹ ਆਪੋ ਆਪਣੀ ਸੋਚ ਹੈ। ਸੋਚ ਦਾ ਜੇ ਇਹਨੂੰ ਪੋਜ਼ਿਟਿਵਿਟੀ 'ਚ ਲੈ ਜਾਈਏ ਤੇ ਉਹਦੇ 'ਚ ਵੀ ਬਹੁਤ ਵਧੀਆ, ਤੇ ਜੇ ਚੰਗੇ ਭਲੇ ਬੰਦੇ ਵਾਪਸ ਵੀ ਆਉਂਦੇ, ਜੇ ਉਹਨੂੰ ਪੁੱਠਾ ਸੋਚ ਲਈਏ ਤੇ ਉਹ ਵੀ ਮਾੜੀ ਗੱਲ ਹੈ। ਸੋ ਕਹਿਣ ਦਾ ਭਾਵ, ਦੇਖੋ, ਸਾਡਾ ਪਰਿਵਾਰ ਹੈ ਇੱਕ, ਸਾਡੇ ਪਰਿਵਾਰ ਦੇ ਵਿੱਚ ਇੱਕ ਭਾਈਚਾਰਕ ਸਾਂਝ ਹੈ। ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਜਦੋਂ ਬੈਠੇ ਹੋਈਏ, ਕੋਈ ਐਮਐਲਏ ਨਹੀਂ, ਕੋਈ ਮੰਤਰੀ ਨਹੀਂ, ਕੋਈ ਚੇਅਰਮੈਨ ਨਹੀਂ, ਸਾਰਾ ਪਰਿਵਾਰ ਇੱਕ ਦੂਜੇ ਨਾਲ ਹੱਸਦਾ ਖੇਡਦਾ ਔਰ ਇੱਕ ਭਾਈਚਾਰਕ ਸਾਂਝ ਹੈ। ਤੇ ਜਦੋਂ ਉਹ ਛੱਡ ਕੇ ਦੂਜੇ ਘਰ 'ਚ ਜਾਂਦੇ ਨੇ, ਉੱਥੇ ਉਹਨਾਂ ਨੂੰ ਪ੍ਰੋਟੋਕੋਲ ਬੜਾ ਨਜ਼ਰ ਆਉਂਦਾ ਹੈ, ਉੱਥੇ ਉਹਨਾਂ ਨੂੰ ਲੈਵਲ ਨਜ਼ਰ ਆਉਂਦੇ ਨੇ। ਤੇ ਜਦੋਂ ਉਹ ਚੀਜ਼ ਵੇਖਦੇ ਨੇ ਤੇ ਫਿਰ ਉਹ ਕਹਿੰਦੇ ਨੇ ਵੀ ਨਹੀਂ ਯਾਰ, ਜਦੋਂ ਫਿਰ ਦਿਲ ਨਹੀਂ ਨਾ ਲੱਗਦਾ, ਕਿਉਂਕਿ ਸਾਡਾ ਪਰਿਵਾਰ ਹੈ, ਆਖਰਕਾਰ ਉਹਨੇ ਸਾਡੇ ਨਾਲ ਹੀ ਆਉਣਾ ਹੈ। ਸੋ ਮੈਂ ਇਹਨਾਂ ਜਿਹੜੇ ਜਦੋਂ ਜਾ ਕੇ ਵਾਪਸੀ ਆਉਂਦੇ ਨੇ, ਉਹ ਬਾਕੀਆਂ ਨੂੰ ਵੀ ਗਾਈਡ ਕਰਦੇ ਆ ਵੀ ਭਰਾਓ, ਉੱਥੇ ਕੱਖ ਨਹੀਂ ਜੇ, ਇਹੋ ਘਰ ਸਾਡਾ ਠੀਕ ਹੈ।
ਮਿਸੇ ਸਵਾਲ, ਇੱਕ ਕੁਐਸਚਨ ਹੈ ਮੇਰਾ ਕਿ ਪਰਿਵਾਰ ਲਗਾਤਾਰ ਆਮ ਆਦਮੀ ਪਾਰਟੀ ਦਾ ਵੱਧਦਾ ਪਿਆ ਹੈ, ਲੋਕ ਸ਼ਾਮਿਲ ਹੋ ਰਹੇ ਨੇ, ਲੇਕਿਨ ਤੁਹਾਡੇ ਹੀ ਪਰਿਵਾਰ ਤੋਂ ਇੱਕ ਕੈਂਡੀਡੇਟ ਜਿਹੜਾ ਆਜ਼ਾਦ ਖੜਾ ਹੋ ਰਿਹਾ, ਤੁਹਾਡੇ ਹੀ ਆਪਣੇ
ਹਾਂਜੀ ਹਾਂਜੀ। ਦੇਖੋ, ਇਹ ਇਹ ਹਰ ਇੱਕ ਨੂੰ ਅਧਿਕਾਰ ਆ ਵੀ ਉਹ ਇਹ ਖੜਾ ਹੋ ਸਕਦਾ। ਜੋ ਉਹਨੂੰ ਨਹੀਂ ਇਹ, ਇਸ ਇਹ, ਮਤਲਬ ਜੋ ਆਮ ਆਦਮੀ ਪਾਰਟੀ 'ਚ ਨਹੀਂ ਉਹਨੂੰ ਟਿਕਟ ਮਿਲੀ ਤਾਂ ਉਹ ਆਜ਼ਾਦ ਖੜਾ ਹੋ ਗਿਆ, ਤਾਂ ਉਹਨੂੰ ਉਹ ਖੜਾ ਹੋ ਸਕਦਾ ਮੇਰਾ ਖਿਆਲ ਹੈ।
ਮੈਡਮ, ਉਹ ਕਹਿੰਦੇ ਕਿ ਅਸੀਂ ਸੋਹਲ ਸਾਹਿਬ ਦੀ ਸੋਚ ਅੱਗੇ ਲੈ ਕੇ ਜਾਣੀ ਹੈ, ਤੇ ਫਿਰ ਤੁਸੀਂ
ਤੁਹਾਡੇ ਪਰਿਵਾਰ ਤੋਂ ਹੀ ਆ ਨਾ ਮੈਂ।
ਚਲੋ ਸੋਚ
ਅੱਜ ਜੇ ਹਮੀਦ ਸਾਹਿਬ ਨਾਲ ਤੁਰ ਪਏ ਤਾਂ ਮਤਲਬ ਸੋਹਲ ਸਾਹਿਬ ਦੀ ਸੋਚ ਪਿੱਛੇ ਰਹਿ ਗਈ।
ਮੈਂ ਮੈਂ ਮੈਂ
ਹਾਂਜੀ ਹਾਂਜੀ,
ਨਹੀਂ ਮੈਡਮ, ਮੈਡਮ ਮੈਡਮ
ਮੈਂ ਜਵਾਬ ਦਿੰਦਾ ਦੋ ਮਿੰਟ।
ਹਾਂਜੀ।
ਮੈਡਮ।
ਦੇਖੋ,
ਸੋਹਲ ਸਾਹਿਬ ਦੀ ਅਸਲ ਸੋਚ ਤੇ ਤੁਹਾਡੇ ਸਾਹਮਣੇ ਬੈਠੀ ਹੈ ਜੀ।
ਇਹ ਜ਼ਰੂਰੀ ਨਹੀਂ ਵੀ ਉਹ ਜਿਹੜਾ
ਤੇ ਜਿਨ੍ਹਾਂ ਨੂੰ ਉਹਨਾਂ ਨੇ ਪੀਏ ਬਣਾ ਛੱਡਿਆ, ਫਿਰ ਉਹ ਕਾਹਤੋਂ ਛੱਡ ਗਏ ਜੇ?
ਸਰ, ਧਾਕੜ ਸਾਹਿਬ।
ਦੇਖੋ, ਇਹ ਇਹ ਇਹ
ਦੇਖੋ, ਮੈਂ ਇਹਨਾਂ ਗੱਲਾਂ ਸਾਰੀਆਂ ਦਾ ਜਵਾਬ ਦਊਂਗੀ ਵੀ ਸੋਹਲ ਸਾਹਿਬ ਦੀ ਸੋਚ ਨਾਲ ਜ਼ਰੂਰੀ ਨਹੀਂ, ਉਹ ਬੜੇ ਸਾਰੇ ਹੋਰ ਵੀ ਨੌਜਵਾਨ ਸਾਡੇ ਤਰਨਤਾਰਨ 'ਚ ਹੈ ਆ, ਉਹਨਾਂ ਦੀ ਸੋਚ ਕੋਈ ਮਾੜੀ ਨਹੀਂ ਸੀ। ਤੁਸੀਂ ਇੰਨੇ ਸਾਲਾਂ ਤੋਂ ਉਹਨਾਂ ਨੂੰ ਜਾਣਦੇ ਆ, ਤੁਸੀਂ ਸਾਡੇ ਸ਼ਹਿਰ ਦੇ ਵਸਨੀਕ ਆ, ਤੁਸੀਂ ਦੱਸੋ ਵੀ ਕਿਸੇ ਮਾੜੀ ਚੀਜ਼ ਲਈ ਉਹ ਇਹ ਰਹੇ ਆ? ਤੇ ਇਸ ਇਸ ਲਈ ਤੁਸੀਂ ਵੀ ਜਾਣਦੇ ਆ। ਤੇ ਮੈਨੂੰ ਲੱਗਦਾ ਜੇ ਕੋਈ ਅਹ, ਉਹਨਾਂ ਦੀ ਸੋਚ ਤੋਂ ਬੜੇ ਸਾਰੇ ਨੌਜਵਾਨ ਪ੍ਰਭਾਵਿਤ ਆ, ਜੇ ਉਹ ਵੀ ਕਹਿ ਦਿੰਦਾ ਵੀ ਮੈਂ ਸੋਹਲ ਸਾਹਿਬ ਦੀ ਸੋਚ ਤੋਂ ਪ੍ਰਭਾਵਿਤ ਆ, ਤੇ ਮੈਨੂੰ ਲੱਗਦਾ ਇਹਦੇ 'ਚ ਕੋਈ ਮਾੜੀ ਗੱਲ ਨਹੀਂ, ਕਿਉਂਕਿ ਉਹਨਾਂ ਨੇ ਕੋਈ ਇਹੋ ਜਿਹੀ ਚੀਜ਼ ਪ੍ਰਮੋਟ ਨਹੀਂ ਕੀਤੀ ਸਾਡੇ ਸਮਾਜ 'ਚ ਕਿ ਜਿਹਦੇ ਕਰਕੇ ਉਹ ਇਹ ਚੀਜ਼ਾਂ ਜਿਹੜੀਆਂ ਸਾਡੇ ਕੰਟਰੋਲ 'ਚ ਨਾ ਰਹੀਆਂ ਹੋਣ। ਤਾਂ ਮੈਂ ਤਾਂ ਪਹਿਲੇ ਦਿਨ ਵੀ ਦੱਸਿਆ ਸੀ ਕਿ ਉਹ ਸਾਰੀ ਜਿਹੜਾ ਜੀਵਨ ਹੀ ਆ ਉਹਨਾਂ ਨੇ ਆਪਣਾ ਆਪਣੇ ਸ਼ਹਿਰ ਦੇ ਲੇਖੇ ਲਾਤਾ ਸੀ।
ਪਾਰਟੀ ਨੂੰ
ਹਰ ਥਾਂ ਜਿੱਥੇ ਲੋਕਾਂ ਨੂੰ ਮੁਸ਼ਕਲ ਆਉਂਦੀ ਸੀ, ਉਹ ਸਭ ਤੋਂ ਪਹਿਲਾਂ ਖੜੇ ਹੁੰਦੇ ਸੀ। ਕਿਸੇ ਡਾਕਟਰ ਨੂੰ ਮੁਸ਼ਕਲ ਆ ਗਈ ਰਾਤ ਨੂੰ ਤੇ ਉਹ ਡਾਕਟਰ ਦੇ ਲਾਗੇ ਹੁੰਦੇ ਸੀ, ਜੇ ਕਿਸੇ ਪੇਸ਼ੈਂਟ ਨੂੰ ਅਹ, ਮੁਸ਼ਕਲ ਆਉਂਦੀ ਸੀ ਉਹਦੇ ਉਹਦੇ ਲਾਗੇ ਆਉਂਦੇ ਸੀ, ਕਿਸੇ ਪੱਤਰਕਾਰ ਨੂੰ ਵੀ ਮੁਸ਼ਕਲ ਆਉਂਦੀ ਸੀ ਤੇ ਉਹਨੂੰ ਗਾਈਡ ਕਰਦੇ ਸੀ।
ਵੀ ਤੂੰ ਕਿਸ ਤਰ੍ਹਾਂ ਅੱਗੇ ਵਧਣਾ। ਤੇ ਮੈਨੂੰ ਲੱਗਦਾ ਜੇ ਉਹਦੀ ਸੋਚ ਦਾ ਉਹ ਕਹਿੰਦਾ ਤੇ ਉਹ ਕੋਈ ਵੀ ਕਹਿ ਸਕਦਾ ਇਹਦੇ 'ਚ। ਮੈਂ
ਪਰ ਜੇ ਤੁਸੀਂ ਉਹਦੀ ਸੋਚ ਬਰਕਰਾਰ ਰੱਖ ਸਕਦੇ ਹੋ ਕਿ ਡਾਕਟਰ ਸਾਹਿਬ ਦੀ ਸੋਚ ਜਿਹੜੀ ਸੋਚ ਦੀ ਜਿਹੜੀ ਸੋਚ ਆ ਬਰਕਰਾਰ ਰਹੇ ਤੇ ਮੈਂ ਆਮ ਆਦਮੀ ਪਾਰਟੀ 'ਚ ਰਵਾਂ। ਸਾਢੇ ਤਿੰਨ ਸਾਲ ਜਿਹੜੇ ਕੋਮਲਪ੍ਰੀਤ ਜੀ ਨਾਲ ਰਹੇ ਨੇ, ਤਦ ਤੱਕ ਉਹ ਜਿਹੜੀ ਉਹਨਾਂ ਦੀ ਜਿਹੜੀ ਸੋਚ ਨੂੰ ਬਰਕਰਾਰ ਉਹਨਾਂ ਰੱਖਿਆ। ਅੱਜ ਉਹਨਾਂ ਦੀ ਸੋਚ ਨੂੰ ਬਰਕਰਾਰ ਰੱਖਣ ਵਾਸਤੇ ਕਿਉਂ ਉਹਨਾਂ ਨੂੰ ਮੁਸ਼ਕਲ ਆ ਰਹੀ ਹੈ?
ਇਹ ਉਹ।
ਧੰਨਵਾਦ ਸਾਥੀਓ। ਪਹਿਲਾਂ ਤਾਂ ਮੈਂ ਮੀਡੀਆ ਵਾਲੇ ਸਾਰੇ ਭਰਾਵਾਂ ਦਾ ਧੰਨਵਾਦ ਕਰਦਾ। ਖਾਸ ਤੌਰ ਤੇ ਮੈਂ ਧੰਨਵਾਦ ਕਰਦਾ ਸਾਡੀ ਭੈਣ ਮਿਸਿਸ ਸੋਹਲ ਡਾਕਟਰ ਨਵਜੋਤ ਕੌਰ ਜੀ ਦਾ, ਜਿਹੜੇ ਇਹੋ ਜਿਹੇ ਹਾਲਾਤਾਂ ਵਿੱਚ ਵੀ ਇੱਕ ਠਰਮੇ ਦੇ ਨਾਲ ਪਾਰਟੀ ਦੇ ਨਾਲ ਖੜੇ ਨੇ। ਜੋ ਡਾਕਟਰ ਸੋਹਲ ਸਾਹਿਬ ਕਮਿਟਮੈਂਟ ਦੇ ਨਾਲ ਖੜੇ ਸੀਗੇ, ਉਸੇ ਕਮਿਟਮੈਂਟ ਦੇ ਨਾਲ ਸਾਡੀ ਭੈਣ ਨੇ ਆ ਕੇ ਬੜੇ ਭਾਵੁਕ ਤਰੀਕੇ ਦੇ ਨਾਲ ਜਿਸ ਦਿਨ ਸ਼ੁਰੂਆਤ ਕੀਤੀ ਉਸ ਦਿਨ ਵੀ ਇਹ ਬੋਲੇ ਸੀ, ਅੱਜ ਵੀ ਆਪਣੇ ਦੁੱਖ ਨੂੰ ਭੁਲਾ ਕੇ ਲੋਕਾਂ ਦੇ ਦੁੱਖ ਨੂੰ ਮੱਦੇਨਜ਼ਰ ਰੱਖਦੇ ਹੋਏ ਪਾਰਟੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਨੇ। ਇਹ ਹਰ ਬੰਦਾ ਨਹੀਂ ਕਰ ਸਕਦਾ, ਇਹੋ ਜਿਹੇ ਮੌਕੇ ਉਹੀ ਲੋਕ ਕਰ ਸਕਦੇ ਨੇ ਜਿਨ੍ਹਾਂ ਦੇ ਮਨ ਅੰਦਰ ਭਾਵਨਾ ਹੋਵੇ ਲੋਕਾਂ ਦੀ ਸੇਵਾ ਕਰਨ ਦੀ। ਔਰ ਬੜੀ ਸਹਿਜਤਾ ਦੇ ਨਾਲ, ਬੜੇ ਪਿਆਰ ਦੇ ਨਾਲ ਇਹ ਸਾਰੇ ਲੋਕਾਂ ਨੂੰ ਆਪਣੇ ਨਾਲ ਜੋੜ ਕੇ ਉਸ ਦੁੱਖ ਨੂੰ ਭੁਲਾਉਂਦੇ ਹੋਏ ਪਾਰਟੀ ਦੀ ਭਲਾਈ ਵਾਸਤੇ, ਲੋਕਾਂ ਦੀ ਭਲਾਈ ਵਾਸਤੇ ਕੰਮ ਕਰ ਰਹੇ ਨੇ। ਮੈਂ ਧੰਨਵਾਦ ਕਰਦਾ ਸਾਡੀ ਭੈਣ ਦਾ ਔਰ ਨਾਲ ਹੀ ਸਾਡੇ ਵਰਕਿੰਗ ਪ੍ਰਧਾਨ ਸ਼ੈਰੀ ਕਲਸੀ ਜੀ ਹੁਣੇ ਬੋਲ ਰਹੇ ਸੀਗੇ, ਡਾਕਟਰ ਸੰਨੀ ਆਹਲੂਵਾਲੀਆ ਜੀ, ਲਾਖਣਾ ਜੀ, ਭੈਣ ਅੰਜੂ ਜੀ ਔਰ ਜਿੰਨੇ ਵੀ ਸਾਡੇ ਸਾਥੀ ਅੱਜ ਜੁਆਇਨ ਹੋਏ ਨੇ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਆਖਦਾ, ਸਵਾਗਤ ਕਰਦਾ, ਕਿਉਂਕਿ ਲੜਾਈ ਬਹੁਤ ਵੱਡੀ ਆ ਪੰਜਾਬ ਦੀ। ਪਿਛਲੇ ਸਮੇਂ ਦੌਰਾਨ ਜਿਸ ਤਰ੍ਹਾਂ ਅਕਾਲੀ ਦਲ ਕਾਂਗਰਸ ਨੇ ਪੰਜਾਬ ਨੂੰ ਬਰਬਾਦ ਕੀਤਾ ਆਰਥਿਕ ਤੌਰ ਤੇ, ਉਸ ਦੇ ਬਦਲ ਵਜੋਂ ਜੋ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ ਚੁਣਿਆ ਔਰ ਆਮ ਆਦਮੀ ਪਾਰਟੀ ਨੇ ਜੋ ਕਮਿਟਮੈਂਟ ਕੀਤੀ ਲੋਕਾਂ ਦੇ ਨਾਲ, ਉਹ ਤੇ ਪੂਰਾ ਉਤਰ ਰਹੀ ਹੈ। ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਸਰਕਾਰ ਬਣਨ ਤੋਂ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਛੇ ਸੌ ਯੂਨਿਟ ਲੋਕਾਂ ਦੀ ਬਿਜਲੀ ਫ੍ਰੀ ਕੀਤੀ ਔਰ ਉਹਦੀ ਵਜ੍ਹਾ ਕਾਰਨ ਅੱਜ ਨੱਬੇ ਪਰਸੈਂਟ ਲੋਕਾਂ ਨੂੰ ਬਿਜਲੀ ਫ੍ਰੀ ਮਿਲ ਰਹੀ ਹੈ, ਘਰੇਲੂ ਬਿਜਲੀ। ਕਿਸਾਨਾਂ ਦੀ ਬਿਜਲੀ ਫ੍ਰੀ ਹੈ ਔਰ ਚੌਵੀ ਘੰਟੇ ਲੋਕਾਂ ਨੂੰ ਬਿਜਲੀ ਮਿਲ ਰਹੀ ਹੈ। ਫਿਰ ਪਹਿਲੀ ਵਾਰ ਹੋਇਆ ਕਿ ਥਰਮਲ ਪਲਾਂਟ ਖਰੀਦ ਕੇ, ਪ੍ਰਾਈਵੇਟ ਥਰਮਲ ਪਲਾਂਟ ਖਰੀਦ ਕੇ ਸਰਕਾਰ ਨੇ ਲੋਕਾਂ ਨੂੰ ਸਮਰਪਿਤ ਕੀਤਾ। ਇੱਥੇ ਹੀ ਬਸ ਨਹੀਂ, ਸਾਡੀਆਂ ਭੈਣਾਂ ਨੂੰ ਸਾਰੇ ਪੰਜਾਬ ਦੇ ਵਿੱਚ ਬੱਸਾਂ ਦਾ ਸਫ਼ਰ ਫ੍ਰੀ ਹੈ ਔਰ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਮੁਹੱਲਾ ਕਲੀਨਿਕ ਬਣ ਰਹੇ ਨੇ ਲੋਕਾਂ ਦੀ ਸਿਹਤ ਵਾਸਤੇ, ਕਿਸ ਤਰ੍ਹਾਂ ਸਕੂਲਾਂ ਦੀ ਡਿਵੈਲਪਮੈਂਟ ਹੋ ਰਹੀ ਹੈ ਔਰ ਕਿਸ ਤਰ੍ਹਾਂ ਦਸ ਲੱਖ ਰੁਪਏ ਦਾ ਬੀਮਾ ਹਰ ਪਰਿਵਾਰ ਦਾ ਕੀਤਾ ਜਾ ਰਿਹਾ ਤਾਂ ਕਿ ਉਹਨਾਂ ਨੂੰ ਕੋਈ ਮੁਸ਼ਕਲ ਨਾ ਆਵੇ, ਕਿਸੇ ਬਿਮਾਰੀ ਦੇ ਸਮੇਂ ਉਹਨਾਂ ਨੂੰ ਔਖਾ ਨਾ ਹੋਣਾ ਪਵੇ। ਔਰ ਇੱਥੇ ਹੀ ਬਸ ਨਹੀਂ, ਸਭ ਤੋਂ ਵੱਡੀ ਗੱਲ ਜਿਹੜੀ ਕਿਸਾਨ ਭਰਾਵਾਂ ਵਾਸਤੇ ਸੀਗੀ ਕਿ ਉਹ ਉਹਨਾਂ ਨੂੰ ਪਾਣੀ ਟੇਲਾਂ ਤੱਕ ਜਿਹੜਾ ਪਾਣੀ ਦਿੱਤਾ ਗਿਆ, ਤਾਂ ਕਿ ਨਹਿਰੀ ਸਿੰਚਾਈ ਦੇ ਨਾਲ ਇੱਕ ਤਾਂ ਸਾਡਾ ਡੂੰਘਾ ਪਾਣੀ ਜਿਹੜਾ ਹੋ ਗਿਆ ਸੀ ਉਹਦੇ ਵਿੱਚ ਰੁਕਾਵਟ ਆਵੇ, ਦੂਜਾ ਲੋਕਾਂ ਨੂੰ ਮਿਨਰਲ ਪਾਣੀ ਮਿਲੇ ਖੇਤੀ ਵਾਸਤੇ, ਉਹਦੇ ਵਿੱਚ ਖਾਦ ਵੀ ਘੱਟ ਪੈਂਦੀ ਹੈ। ਫਿਰ ਮੰਡੀ ਬੋਰਡ ਵੱਲੋਂ ਜਿਸ ਤਰ੍ਹਾਂ ਸਨੀ ਜੀ ਕਹਿ ਰਹੇ ਸੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਪਿਛਲੇ ਨੌ ਸਾਲਾਂ ਤੋਂ ਲਿੰਕ ਰੋਡ ਦੀ ਡਿਵੈਲਪਮੈਂਟ ਨਹੀਂ ਹੋਈ ਸੀ। ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਇੱਥੋਂ ਹੀ ਆਪਾਂ ਸ਼ੁਰੂ ਕੀਤਾ ਸੀਗਾ ਉਸ ਦਿਨ ਸੜਕਾਂ ਦਾ ਉਦਘਾਟਨ। ਸਾਢੇ ਉੱਨੀ ਹਜ਼ਾਰ ਕਿਲੋਮੀਟਰ ਸੜਕ ਬਣ ਰਹੀ ਹੈ, ਜਿਹਦੇ ਉੱਤੇ ਚੌਂਤੀ ਸੌ ਪੱਚੀ ਕਰੋੜ ਰੁਪਏ ਦਾ ਜਿਹੜਾ ਪ੍ਰੋਜੈਕਟ ਅਸੀਂ ਬਣਾਇਆ। ਔਰ ਜੋ ਵੀ ਸੜਕ ਬਣੂਗੀ ਉਹ ਸੜਕ ਪੰਜ ਸਾਲ ਵਾਸਤੇ ਠੇਕੇਦਾਰ ਦੀ ਜ਼ਿੰਮੇਵਾਰੀ ਹੋਊਗੀ ਕਿ ਜੇ ਉਹਦਾ ਇੱਕ ਰੋੜਾ ਵੀ ਉਖੜ ਗਿਆ ਤਾਂ ਉਹ ਠੇਕੇਦਾਰ ਨੇ ਦੁਬਾਰਾ ਉਹਨੂੰ ਲਾ ਕੇ ਦੇਣਾ। ਇਹ ਪਹਿਲੀ ਵਾਰ ਹੋ ਰਿਹਾ ਹੈ, ਕਿਉਂਕਿ ਜਿੰਨੇ ਵੀ ਡਿਵੈਲਪਮੈਂਟ ਦੇ ਕੰਮ ਨੇ ਅਸੀਂ ਚਾਹੁੰਦੇ ਹਾਂ ਪਾਰਦਰਸ਼ਤਾ ਦੇ ਨਾਲ ਹੋਣ। ਇਹਦੇ ਵਾਸਤੇ ਇੱਕ ਫਲਾਈਂਗ ਸਕੁਐਡ ਵੀ ਬਣਾਇਆ ਤਾਂ ਕਿ ਕੋਈ ਘਾਲਾ ਮਾਲਾ ਨਾ ਹੋਵੇ। ਔਰ ਉੱਥੇ ਦੀਆਂ ਪੰਚਾਇਤਾਂ ਨੂੰ, ਸਮਾਜਿਕ ਸੰਸਥਾਵਾਂ ਨੂੰ ਵੀ ਬੇਨਤੀ ਕਰ ਰਹੇ ਹਾਂ ਕਿ ਜਿੱਥੇ ਕਿਤੇ ਤੁਹਾਨੂੰ ਲੱਗਦਾ ਕੋਈ ਗੜਬੜ ਹੈ, ਅਸੀਂ ਟੋਲ ਫ੍ਰੀ ਨੰਬਰ ਦਿੱਤੇ ਨੇ, ਸਾਨੂੰ ਕਾਲ ਕਰੋ, ਅਸੀਂ ਨਾਲ ਦੀ ਨਾਲ ਉਹਨੂੰ ਹੱਲ ਕਰਾਂਗੇ। ਫਿਰ ਮੰਡੀਆਂ ਦੇ ਵਿੱਚ ਪਿਛਲੇ ਪੰਦਰਾਂ ਸਾਲਾਂ ਤੋਂ, ਵੀਹ ਸਾਲਾਂ ਤੋਂ ਲੇਬਰ ਦੀ ਡਿਮਾਂਡ ਸੀਗੀ ਕਿ ਸਾਡੇ ਲੇਬਰ ਰੇਟ ਵਧਾਏ ਜਾਣ। ਕਦੇ ਕਿਸੇ ਸਰਕਾਰ ਨੇ ਉਹਨਾਂ ਦੀ ਗਰੀਬਾਂ ਦੀ ਸੁਣਵਾਈ ਨਹੀਂ ਕੀਤੀ। ਪਹਿਲੀ ਸਰਕਾਰ ਹੈ ਕਿ ਅਸੀਂ ਉਹਨਾਂ ਦੇ ਲੇਬਰ ਰੇਟ ਵਧਾਏ। ਅੱਜ ਇਹੀ ਕਾਰਨ ਹੈ ਕਿ ਮੰਡੀਆਂ 'ਚ ਕੋਈ ਸਮੱਸਿਆ ਨਹੀਂ ਆ ਰਹੀ। ਤੁਸੀਂ ਦੇਖਿਆ ਕਿੰਨਾ ਸਮੂਥਲੀ ਸਾਡਾ ਜਿਹੜੀ ਪ੍ਰੋਕਿਉਰਮੈਂਟ ਹੋ ਰਹੀ ਹੈ, ਕਿੰਨੀ ਸਮੂਥਲੀ ਲਿਫਟਿੰਗ ਹੋ ਰਹੀ ਹੈ, ਕੋਈ ਕਿਸੇ ਤਰ੍ਹਾਂ ਦੀ ਸਮੱਸਿਆ ਨਹੀਂ। ਇਸ ਲਈ ਡਿਵੈਲਪਮੈਂਟ ਦੇ ਕੰਮ ਜਾਰੀ ਨੇ। ਅੱਜ ਲਿੰਕ ਰੋਡ ਸਾਰੇ ਪਿੰਡਾਂ 'ਚ ਬਣ ਰਹੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਨਵੀਆਂ ਸੜਕਾਂ ਬਣਨੀਆਂ ਨੇ ਉਹ ਵੀ ਬਣਾਵਾਂਗੇ, ਕਿਉਂਕਿ ਪਚਾਸੀ ਸੌ ਕਰੋੜ ਤੋਂ ਵੱਧ ਸਾਡਾ ਪੈਸਾ ਕੇਂਦਰ ਦੀ ਭਾਜਪਾ ਸਰਕਾਰ ਨੇ, ਮੋਦੀ ਸਾਹਿਬ ਨੇ ਰੂਰਲ ਡਿਵੈਲਪਮੈਂਟ ਦਾ ਰੋਕ ਰੱਖਿਆ, ਪਰੰਤੂ ਉਹ ਪੈਸਾ ਮਿਲ ਜਾਣਾ ਹੈ, ਉਹ ਸਾਡਾ ਪੰਜਾਬ ਦਾ ਹੱਕ ਹੈ, ਉਹਨੂੰ ਕੋਈ ਰੋਕ ਨਹੀਂ ਸਕਦਾ। ਮਾਨਯੋਗ ਸੁਪਰੀਮ ਕੋਰਟ ਦੇ ਵਿੱਚ ਕੇਸ ਪਾਇਆ ਹੋਇਆ ਹੈ, ਉਹਦਾ ਫੈਸਲਾ ਜਲਦ ਹੋਊਗਾ ਔਰ ਸਾਨੂੰ ਉਹ ਪੈਸਾ ਮਿਲੂਗਾ, ਜਿਹਦੇ ਨਾਲ ਆਪਾਂ ਪੂਰੇ ਪੰਜਾਬ ਦੀਆਂ ਸਾਰੀਆਂ ਸੜਕਾਂ, ਸਾਰੀਆਂ ਮੰਡੀਆਂ, ਉਹਨਾਂ ਦੀ ਡਿਵੈਲਪਮੈਂਟ ਹੋਰ ਵਧੀਆ ਢੰਗ ਨਾਲ ਕਰਾਵਾਂਗੇ। ਇਸ ਲਈ ਇੱਕ ਵਿਕਾਸ ਦੀ ਲਹਿਰ ਜਿਹੜੀ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ, ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਅਗਵਾਈ ਦੇ ਵਿੱਚ ਚੱਲ ਰਹੀ ਹੈ, ਉਹ ਆਪਣੇ ਆਪ ਦੇ ਵਿੱਚ ਇੱਕ ਸੋਚ ਹੈ ਜਿਹਦੇ ਨਾਲ ਆਰਥਿਕ ਤੌਰ ਤੇ ਪੰਜਾਬ ਤਰੱਕੀ ਕਰੂਗਾ, ਕਿਉਂਕਿ ਫੋਕੇ ਜੈਕਾਰਿਆਂ ਨਾਲ, ਨਾਅਰਿਆਂ ਨਾਲ ਕਦੇ ਕੋਈ ਸੂਬਾ ਤਰੱਕੀ ਨਹੀਂ ਕਰਦਾ। ਤਰੱਕੀ ਕਰਨ ਵਾਸਤੇ ਪਲਾਨ ਕਰਨਾ ਪੈਂਦਾ ਹੈ ਔਰ ਉਹਦੇ ਤੇ ਅਮਲ ਕਰਨਾ ਪੈਂਦਾ ਹੈ ਔਰ ਸਹੀ ਢੰਗ ਨਾਲ ਪਾਰਦਰਸ਼ਤਾ ਦੇ ਨਾਲ ਕੰਮ ਕਰਨਾ ਪੈਂਦਾ ਹੈ। ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਕੰਮ ਹੋ ਰਹੇ ਨੇ ਔਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਜਿਹੜਾ ਇਸ ਹਲਕੇ ਦਾ ਵਿਕਾਸ ਹੈ, ਜਿਸ ਢੰਗ ਦੇ ਨਾਲ ਹੁਣੇ ਸਨੀ ਜੀ ਦੱਸ ਰਹੇ ਸੀਗੇ ਕਿ ਕੋਈ ਸੜਕ ਨਹੀਂ ਛੱਡ ਰਹੇ, ਕੋਈ ਏਰੀਆ ਦੀ ਡਿਵੈਲਪਮੈਂਟ ਨਹੀਂ ਛੱਡ ਰਹੇ, ਚਾਹੇ ਤੁਹਾਡੀਆਂ ਫਿਰਨੀਆਂ ਪੱਕੀਆਂ ਕਰ ਲੈਣੀਆਂ, ਉਹਨੂੰ ਕੰਕਰੀਟ ਦੀਆਂ ਬਣਾਵਾਂਗੇ ਸਾਰੀਆਂ ਫਿਰਨੀਆਂ ਪਿੰਡਾਂ ਦੀਆਂ, ਉਹ ਵੀ ਮੰਡੀ ਬੋਰਡ ਵੱਲੋਂ ਬਣਾਵਾਂਗੇ। ਔਰ ਕੋਈ ਵੀ ਡਿਵੈਲਪਮੈਂਟ ਦਾ ਕੰਮ ਜੋ ਸਾਡੇ ਇੱਥੇ ਸਾਡੀ ਭੈਣ ਨਵਜੋਤ ਜੀ ਔਰ ਸਾਡੇ ਨਵੇਂ ਚੁਣ ਜਾਣ ਵਾਲੇ ਐਮ ਐਲ ਏ ਸੰਧੂ ਸਾਹਿਬ ਸਾਨੂੰ ਦੱਸਣਗੇ, ਅਸੀਂ ਸਾਰਿਆਂ ਨੂੰ ਅਮਲ ਦੇ ਵਿੱਚ ਲਿਆਵਾਂਗੇ। ਮੈਂ ਇੱਕ ਵਾਰ ਫੇਰ ਸਾਰੀ ਸੰਗਤ ਦਾ, ਜਿਨ੍ਹਾਂ ਸੱਜਣਾ ਨੇ ਜੁਆਇਨ ਕੀਤਾ ਹੈ, ਉਹਨਾਂ ਦਾ ਸਵਾਗਤ ਕਰਦਾ ਹੈ ਔਰ ਉਹਨਾਂ ਨੂੰ ਵਿਸ਼ਵਾਸ ਦਿਵਾਉਣਾ ਹੈ ਕਿ ਪਾਰਟੀ ਵੱਲੋਂ ਉਹਨਾਂ ਨੂੰ ਪੂਰਾ ਮਾਣ।
ਦਾ। ਬੱਚੇ ਜਿਹੜੇ ਨੇ ਸੋਹਲ ਸਾਹਿਬ ਦੇ, ਉਹ ਉਹਨਾਂ ਦੀ ਸੋਹਲ ਸਾਹਿਬ ਦੀ ਸੋਚ ਨੂੰ ਅੱਗੇ ਵਧਾਉਂਦੇ ਹੋਏ ਪਾਰਟੀ ਦੇ ਨਾਲ ਖੜੇ ਨੇ।
ਮੈਂ ਪਹਿਲੇ ਮੈਂ ਪਹਿਲੇ ਦਿਨ ਹੀ ਦੱਸ ਚੁੱਕੀ ਹਾਂ ਦੱਸ ਚੁੱਕੀ ਹਾਂ ਬਈ ਉਹ ਉਹ ਚਾਹੁੰਦਾ ਸੀ ਵੀ ਮੈਂ ਅੱਗੇ ਆਵਾਂ, ਲੇਕਿਨ ਅਸੀਂ ਸਾਨੂੰ ਡਾਕਟਰ ਸਾਹਿਬ ਕਹਿ ਕੇ ਗਏ ਸੀ ਕਿ ਜੋ ਪਾਰਟੀ ਫੈਸਲਾ ਕਰੂਗੀ ਤੁਸੀਂ ਉਹਦੇ ਤੇ ਟਿਕੇ ਰਹਿਣਾ। ਤੇ ਜਦੋਂ ਨਹੀਂ ਉਹ ਅਸੀਂ ਉਹ ਚੀਜ਼ਾਂ ਨਹੀਂ
ਇਹ ਸੋਚ ਹੈ ਸੋਹਲ ਸਾਹਿਬ ਦੀ।
ਯਾਨੀ ਕਿ
ਹੋਈਆਂ ਤੇ ਉਹਨੂੰ ਲੱਗਿਆ
ਠੀਕ ਹੈ,
ਯਾਨੀ ਕਿ
ਵੀ
thank you.
ਵਿਰੋਧੀ ਕਹਿੰਦੇ ਨੇ ਬੀਬੀਆਂ ਨਾਲ ਧੋਖਾ ਕਰਕੇ ਉਹ ਪੈਸੇ ਡਿੱਕੀ ਜਾਂਦੀਆਂ ਆਪਣੇ ਗਿਆਰਾਂ ਗਿਆਰਾਂ
ਮੈਂ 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 ਇਸ ਗੱਲ ਦਾ ਕੌਣ ਕੌਣ ਕਹਿ, ਇੱਕ ਮਿੰਟ, ਇੱਕ ਮਿੰਟ, ਇੱਕ
ਅਕਾਲੀ ਦਲ ਦਾ ਧਰਨਾ ਵੀ ਲੱਗਾ, ਕਹਿੰਦੇ ਪਰਚੇ ਬਹੁਤ ਕਰਾਏ ਗਏ।
ਵਿਰੋਧੀ ਕਹਿੰਦੇ ਨੇ
ਜਣਾ ਪਹਿਲਾਂ ਯਾਰ, ਇੱਕ ਇੱਕ ਜਣਾ ਗੱਲ ਕਰਕੇ ਜਵਾਬ ਲੈ ਲਿਆ ਕਰੋ, ਫਿਰ ਅੱਗੋਂ ਬੋਲਿਆ ਕਰੋ।
ਵਿਰੋਧੀ ਵਿਰੋਧੀ ਸਾਡੇ ਕਹਿੰਦੇ ਨੇ ਬੀਬੀਆਂ ਨਾਲ ਧੋਖਾ ਕਰਕੇ ਆਮ ਆਦਮੀ ਪਾਰਟੀ ਉਹ ਵਿਚਾਰੀਆਂ ਗਿਆਰਾਂ ਸੌ ਡਿੱਕੀ।
ਹਾਂਜੀ, ਕਿਹੜੇ ਵਿਰੋਧੀ ਕਹਿੰਦੇ ਨੇ?
ਖਾਲੀ ਕਾਂਗਰਸ।
ਅਕਾਲੀ ਕਾਂਗਰਸੀ।
ਪਹਿਲੇ ਨੰਬਰ ਤੇ ਵਿਰੋਧੀਆਂ ਨੂੰ ਇੱਕ ਸਵਾਲ ਕਰਿਓ, ਡੇਢ ਸਾਲ ਰਹਿੰਦਾ ਚੱਲ ਤੇ ਨਹੀਂ ਗਏ ਹਾਲੇ। ਇਹ ਪਹਿਲਾਂ ਉਹੋ ਹੀ ਵਿਰੋਧੀ ਨੇ ਜਿਹੜੇ ਕਹਿੰਦੇ ਇਹਨਾਂ ਕੋਲ ਛੇ ਸੌ ਯੂਨਿਟ ਦਿੱਤਾ ਨਹੀਂ ਜਾਣਾ, ਯਾਦ ਹੈ ਕਿ ਨਹੀਂ ਯਾਦ? ਮਿਲ ਗਿਆ। ਫਿਰ ਇਹ ਕਹਿੰਦੇ ਜੀ ਇਹਨਾਂ ਕੋਲ ਤਿੰਨ ਮਹੀਨੇ ਸਰਕਾਰ ਨਹੀਂ ਚੱਲਣੀ, ਯਾਦ ਹੈ ਕਿ ਨਹੀਂ ਯਾਦ? ਫਿਰ ਕਹਿੰਦੇ, ਇੱਕ ਮਿੰਟ, ਪਹਿਲਾਂ ਗੱਲ, ਪਹਿਲਾਂ ਪਹਿਲੀ ਗੱਲ ਦਾ ਜਵਾਬ ਹੋ ਲੈਣ ਦੇ, ਫਿਰ ਮੇਰਾ ਵੀਰਾ ਜੀ, ਠੀਕ ਹੈ।
ਸਿਰਫ ਐਮਐਸਪੀ ਨਹੀਂ ਗਈ ਸੀ, ਐਮਐਸਪੀ ਨਹੀਂ ਗਈ।
ਵਿੱਚ ਜਦੋਂ ਕੱਟ ਦਿੰਦੇ ਹੋ ਨਾ, ਫਿਰ ਨਾ ਅਗਲੇ ਕਹਿੰਦੇ ਵੀ ਜਵਾਬ ਨਹੀਂ ਦਿੱਤਾ ਗਿਆ, ਜਵਾਬ ਪਹਿਲਾਂ ਦੇ ਲੈਂਦੇ। ਫਿਰ ਇਹ ਕਹਿੰਦੇ ਸੀ ਕਹਿੰਦੇ ਸੀ ਵੀ ਇਹਨਾਂ ਕੋਲ ਛੇ ਸੌ ਯੂਨਿਟ ਦੀ ਬੜੀ ਵੱਡੀ ਗਰੰਟੀ ਆ, ਉਹ ਵੀ ਨਹੀਂ ਪੂਰੀ ਹੋਣੀ। ਤੁਹਾਡੇ ਸਾਹਮਣੇ ਹੀ ਹੈ, ਸ਼ਹੀਦਾਂ ਦੇ ਸਨਮਾਨ ਦੀ ਇੱਕ ਕਰੋੜ ਦੀ ਰਾਸ਼ੀ ਦੀ ਗੱਲ ਕੀਤੀ ਸੀ, ਪੂਰੀ ਕਰਤੀ। ਪੰਜ ਪੰਜ ਪੈਨਸ਼ਨਾਂ ਲੈਂਦੇ ਸੀ ਐਮਐਲਏ, ਇੱਕ ਕਿਹਾ ਸੀ ਕਰਤੀ। ਸਟੈਪ ਬਾय ਸਟੈਪ ਸਾਰੇ ਪੂਰੇ ਕਰਦੇ ਹੋਏ ਆ ਰਹੇ। ਇਹ ਵਿਰੋਧੀਆਂ ਦੀਆਂ ਗੱਲਾਂ ਤੇ ਯਕੀਨ ਨਾ ਕਰਿਆ ਕਰੋ। ਜਦੋਂ ਇਹਨਾਂ ਨੂੰ ਸਵਾਲਾਂ ਦੇ ਜਵਾਬ ਨਹੀਂ ਨਾ ਲੱਭਦੇ, ਜਦੋਂ ਵੇਖਦੇ ਆ ਵੀ ਪਾਰਟੀ ਹੁਣ ਪੂਰੇ ਕੰਮ ਵੀ ਕਰ ਰਹੀ ਹੈ, ਬਾਅਦ 'ਚ ਭਲਾ ਕੀ ਕਹਿੰਦੇ ਪਤਾ? ਕਹਿੰਦੇ ਜੀ ਪੰਜਾਬ 'ਚ ਪੰਜਾਹ ਬੰਬ ਆਏ ਨੇ, ਅਠਾਰਾਂ ਚੱਲ ਗਏ, ਬੱਤੀ ਰਹਿੰਦੇ ਨੇ। ਯਾਦ ਹੈ ਕਿ ਨਹੀਂ ਯਾਦ? ਫਿਰ ਉਸ ਤੋਂ ਬਾਅਦ ਵੀ ਯੂ ਟਰਨ ਲੈਣਾ ਪੈਂਦਾ। ਫਿਰ ਭਲਾ ਬਾਅਦ ਵਿੱਚ ਕੀ ਕਹਿੰਦੇ ਨੇ? ਕਹਿੰਦੇ ਜੀ ਇਹਨਾਂ ਦੇ ਐਮਐਲਏ ਤੇ ਵਿਆਹ ਹੀ ਕਰਾਈ ਜਾਂਦੇ, ਜਿਹੜੇ ਹੁਣ ਹੈ ਹੀ ਕੁਆਰੇ, ਉਹਨਾਂ ਨੇ ਵਿਆਹ ਨਹੀਂ ਕਰਾਉਣਾ। ਸੋ ਕਹਿਣ ਦਾ ਭਾਵ ਅਸੀਂ ਕਹਿੰਦੇ ਹਾਂ ਇੱਕ ਠੋਕੇ ਵੀ ਸਾਡੇ ਨਾਲ ਕੰਮ ਦੀ ਲੜਾਈ ਲੜੋ, ਕੰਮ ਕੰਮ ਦੀ ਗੱਲ ਕਰੋ, ਪਰ ਉਹ ਇਹਨਾਂ ਨੂੰ ਜਵਾਬ ਨਹੀਂ ਦਿੰਦੇ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, thank you. ਸੋ ਪਹਿਲਾਂ ਤਾਂ ਇਹਨਾਂ ਪਰਿਵਾਰਾਂ ਦਾ ਮੈਂ ਜੀ ਆਇਆਂ ਆਖਦਾ ਹਾਂ ਔਰ ਦਿਲ ਦੀ ਗਹਿਰਾਈ ਨਾਲ ਇਹਨਾਂ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਜਿਹੜੇ ਇਸ ਮੌਕੇ ਦੇ ਵਿੱਚ ਮੇਨ ਮੋਹਤਬਾਰ ਜਿਹੜੇ ਪਰਿਵਾਰ ਉਹਨਾਂ ਦੇ ਮੁਖੀ ਆਏ ਨੇ ਔਰ ਆਮ ਆਦਮੀ ਪਾਰਟੀ ਦੀ ਗਤੀਵਿਧੀਆਂ ਨੂੰ ਹੋਰ ਜਿਹੜਾ ਤੇਜ਼ ਕਰਨਗੇ। ਹੁਣ ਮੈਂ ਮੈਡਮ ਨਵਜੋਤ ਸੋਹਲ ਜੀ ਨੂੰ ਬੇਨਤੀ ਕਰੂੰਗਾ ਵੀ ਕੁਝ ਵਿਚਾਰ ਜਿਹੜੇ ਨੇ ਆਪਣੇ ਤੁਹਾਡੇ ਅੱਗੇ ਪੇਸ਼ ਕਰਨਗੇ। ਅਲੱਗ ਰੱਖ।
ਲੱਗੇ।
ਇੱਥੇ ਰੱਖੋ। ਲਓ।
ਸਭ ਤੋਂ ਪਹਿਲਾਂ ਤੇ ਮੈਂ ਤਰਨਤਾਰਨ ਸ਼ਹਿਰ ਦੀ ਜਿਹੜੀ ਸਮੂਹ ਪ੍ਰੈਸ ਅੱਜ ਇੱਥੇ ਤੁਸੀਂ ਸਾਰੇ ਇਕੱਠੇ ਹੋਏ ਆਏ ਆ, ਮੈਂ ਤੁਹਾਡਾ ਜੀ ਆਇਆਂ ਕਰਦੀ ਹਾਂ। ਤੇ ਨਾਲ ਹੀ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੀ ਸਮੂਹ ਜਿਹੜੀ ਲੀਡਰਸ਼ਿਪ ਆ, ਜਿਹਦੇ ਚੋਂ ਐਮ ਐਲ ਏ ਬਟਾਲਾ ਸ਼ੈਰੀ ਕਲਸੀ ਜੀ, ਸਾਡੇ ਮੈਡਮ ਅੰਜੂ ਜੀ, ਸਾਡੇ ਸਰਪੰਚ ਸਾਹਿਬ ਸਰਪੰਚ ਸਾਦਾ ਸਿੰਘ ਜੀ, ਸਾਡੇ ਸੰਨੀ ਆਹਲੂਵਾਲੀਆ ਜੀ ਤੇ ਸਾਡੇ ਨਾਲ ਹੀ ਲਾਖਣਾ ਜੀ, ਜਿਹੜੇ ਕਿ ਸਾਡੇ ਇਸ ਹਲਕੇ 'ਚ, ਤਰਨਤਾਰਨ ਹਲਕੇ 'ਚ ਬੜਾ ਵਧੀਆ ਕੰਮ ਕਰ ਰਹੇ, ਮੈਂ ਉਹਨਾਂ ਦਾ ਧੰਨਵਾਦ ਕਰਦੀ ਹਾਂ। ਤੇ ਨਾਲ ਹੀ ਜਿਹੜੀ ਅੱਜ ਪੰਚਾਇਤ ਜਿਹੜੀ ਆਈ ਆ, ਇਹ ਪੰਚਾਇਤ ਜਿਹੜੀ ਜਦੋਂ ਡਾਕਟਰ ਸਾਹਿਬ ਐਮ ਐਲ ਏ ਸੀ ਇਸ ਹਲਕੇ ਦੇ, ਉਦੋਂ ਵੀ ਇਹ ਸਾਡੇ ਨਾਲ ਬੜਾ ਵਧੀਆ ਇਹ ਸਾਰੇ ਜਿਹੜੇ ਉੱਥੋਂ ਦੇ ਵਸਨੀਕ ਆ ਉਹ ਕੰਮ ਕਰਾਉਂਦੇ ਰਹੇ ਆ ਤੇ ਹੁਣ ਵੀ ਇਹ ਸਾਡੇ ਨਾਲ ਹੀ ਆ। ਤੇ ਇਹ ਅੱਜ ਆਏ, ਅਸੀਂ ਮੈਂ ਇਹਨਾਂ ਦਾ ਜੀ ਆਇਆਂ ਕਰਦੀ ਹਾਂ। ਮੈਂ ਆਸ ਕਰਦੀ ਹਾਂ ਕਿ ਜਿਸ ਤਰ੍ਹਾਂ ਅੱਗੇ ਸਾਡੀ ਦੌਸਾ ਦੇ ਹੁੰਦਿਆਂ ਆਮ ਆਦਮੀ ਪਾਰਟੀ ਲਈ ਕੰਮ ਕਰਦੇ ਰਹੇ ਆ, ਆਉਣ ਵਾਲੇ ਸਮੇਂ 'ਚ ਵੀ ਸਾਡੀ ਪਾਰਟੀ ਨੂੰ ਮਜ਼ਬੂਤ ਕਰਨ 'ਚ ਤੇ ਉਹਦੇ ਕੰਮਾਂ 'ਚ ਸਾਡਾ ਸਾਥ ਦਿੰਦੇ ਰਹਿਣਗੇ। ਮੈਂ ਅਖੀਰ 'ਤੇ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਮੈਡਮ ਇੱਕ ਮਿੰਟ ਜੀ,
ਹੁਣ ਮੈਂ ਬੇਨਤੀ, ਇੱਕ ਮਿੰਟ, ਹੁਣ ਮੈਂ ਬੇਨਤੀ ਕਰਦਾ, ਇੱਕ ਮਿੰਟ ਕਰਦਾ, ਮੈਂ ਬੇਨਤੀ ਕਰਦਾ ਜੀ ਸੰਨੀ ਆਹਲੂਵਾਲੀਆ ਜੀ ਨੂੰ, ਉਹ ਵੀ ਆਪਣੇ ਜਿਹੜੇ ਵਿਚਾਰ ਜਿਹੜੇ ਪੇਸ਼ ਕਰਨ।
ਕੋਈ ਗੱਲ
ਪਹਿਲਾਂ ਤੇ
ਮਾਈਕ। ਮਾਈਕ।
ਪ੍ਰੈਸ ਦਾ ਸਭ ਤੋਂ ਇੰਪੋਰਟੈਂਟ ਰੋਲ ਹੈ ਤੇ ਤੁਸੀਂ ਇਸ ਰੋਲ 'ਚ ਬਖੂਬੀ, ਮੈਂ ਕਹਿ ਰਿਹਾ ਵੀ ਡੇਲੀ ਅਸੀਂ ਦੇਖ ਰਹੇ ਤੇ ਤੁਹਾਡਾ ਧੰਨਵਾਦ ਕਰਦੇ ਹਾਂ ਦਿਲੋਂ ਕਿ ਤੁਸੀਂ ਜਿਵੇਂ ਆਮ ਆਦਮੀ ਪਾਰਟੀ ਨੂੰ ਕਵਰ ਕਰਦੇ ਹੋ। ਅੱਜ ਸਾਡੀ ਖੁਸ਼ਕਿਸਮਤੀ ਹੈ ਕਿ ਸਾਡੀ ਵੱਡੀ ਭੈਣ ਨਵਜੋਤ ਸੋਹਲ ਜੀ ਸਾਡੇ ਵਿੱਚ ਨੇ, ਕਿਉਂਕਿ ਡਾਕਟਰ ਸਾਹਿਬ ਨਾਲ ਦਾ ਕੰਮ ਕਰਨ ਦਾ ਪਿਛਲੇ ਤਿੰਨ ਸਾਲਾਂ ਤੋਂ ਮੌਕਾ ਮਿਲ ਰਿਹਾ ਸੀ। ਚਲੋ, ਜੋ ਪਰਮਾਤਮਾ ਨੂੰ ਮਨਜ਼ੂਰ ਸੀ ਤੇ ਡਾਕਟਰ ਸਾਹਿਬ ਦੇ ਬੇਟੇ ਜਿਹੜੇ ਕਿ ਡਾਕਟਰ ਨੇ ਮੋਹਾਲੀ 'ਚ, ਉਹਨਾਂ ਨਾਲ ਵੀ ਬੜਾ ਪਿਆਰ ਹੈ ਤੇ ਮੈਡਮ ਅੱਜ ਸਪੈਸ਼ਲ ਆਏ ਨੇ, ਮੈਡਮ ਤੁਹਾਡਾ ਧੰਨਵਾਦ ਕਰਦੇ ਹਾਂ। ਸਾਡੇ ਵਰਕਿੰਗ ਪ੍ਰਧਾਨ ਜੀ ਸ਼ੈਰੀ ਕਲਸੀ ਜੀ, ਜਿਹੜੇ ਕਿ ਚੌਵੀ ਘੰਟੇ ਅੱਜ ਕੱਲ੍ਹ ਬਟਾਲਾ ਛੱਡ ਕੇ ਤੁਹਾਡੇ ਵਿੱਚ ਹੀ ਹੁੰਦੇ ਨੇ, ਇਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡੇ ਬਕਸਰ ਸਾਹਿਬ, ਸਾਡੇ ਗੁਰਦੇਵ ਲਖਨਾ ਜੀ, ਅੰਜੂ ਵਰਮਾ ਮੈਡਮ ਜੀ, ਸਰਪੰਚ ਸਾਹਿਬ ਤੇ ਸਾਡੇ ਜਿਹੜੇ ਨਵੇਂ ਭਰਾ ਪਾਰਟੀ ਦੇ ਅੰਦਰ ਆਏ ਨੇ, ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹ ਪਾਰਟੀ ਜਿਹੜੀ ਹੈ ਇਹ ਮਜ਼ਬੂਤ ਹੁੰਦੀ ਹੈ ਜਦ ਭਰਾ ਇਸ 'ਚ ਆਉਂਦੇ ਨੇ, ਔਰ ਮਜ਼ਬੂਤੀ ਇਕੱਲੀ ਪਾਰਟੀ ਨੂੰ ਨਹੀਂ ਮਿਲਦੀ, ਮਜ਼ਬੂਤੀ ਪੰਜਾਬ ਨੂੰ ਵੀ ਮਿਲਦੀ ਹੈ। ਚੰਗੇ ਚੰਗੇ ਲੋਕ ਹਰ ਇੱਕ ਪਾਰਟੀਆਂ 'ਚ ਹੈਗੇ ਨੇ, ਪਰ ਜਦ ਇਕੱਠੇ ਹੁੰਦੇ ਨੇ ਤੇ ਇੱਕ ਮੈਸੇਜ ਆਉਂਦਾ ਹੈ ਕਿ ਕਰਪਸ਼ਨ ਦੀ ਜਿਹੜੀ ਲੜਾਈ ਹੈ ਆਮ ਆਦਮੀ ਪਾਰਟੀ ਦੀ, ਉਸ 'ਚ ਅੱਜ ਹੋਰ ਵਾਧਾ ਹੋਇਆ। ਜਿਹੜੇ ਡਿਵੈਲਪਮੈਂਟ ਦੀ ਅਸੀਂ ਸ਼ੁਰੂਆਤ ਕੀਤੀ ਹੋਈ ਹੈ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਉਸ 'ਚ ਅੱਜ ਹੋਰ ਇਜ਼ਾਫਾ ਹੋਇਆ। ਤੇ ਮੈਂ ਤੁਹਾਨੂੰ ਵਾਅਦਾ ਕਰਦਾ ਕਿ ਤੁਸੀਂ ਅੱਜ ਪਾਰਟੀ 'ਚ ਆਏ ਹੋ, ਤੁਹਾਨੂੰ ਜੀ ਆਇਆਂ ਨੂੰ ਵੀ ਆਖਦਾ, ਤੁਹਾਡਾ ਧੰਨਵਾਦ ਵੀ ਕਰਦਾ। ਤੇ ਜਿਹੜੇ ਵੀ ਤੁਸੀਂ ਤਰਨ ਤਾਰਨ ਦੀ ਡਿਵੈਲਪਮੈਂਟ ਦੇ ਕੰਮ ਕਰ ਰਹੇ ਹੋ ਤੇ ਜਿਹੜੇ ਚਾਹੁੰਦੇ ਹੋ ਹੋਰ ਹੋਣ, ਕਿਉਂਕਿ ਅਸੀਂ ਪਿੱਛੇ ਵੀ ਤੁਹਾਨੂੰ ਦੱਸਿਆ ਕਿ ਇੱਥੇ ਕਿੰਨੇ ਕਰੋੜ ਰੁਪਇਆ ਅਸੀਂ ਤਰਨ ਤਾਰਨ ਚ ਆਲਰੇਡੀ ਡਾਕਟਰ ਸੋਹਲ ਜੀ ਵੀ ਜਦ ਐਮਐਲਏ ਸੀਗੇ, ਉਹਨਾਂ ਦੇ ਅੰਦਰ ਅਸੀਂ ਇੱਥੇ ਖਰਚ ਕੀਤਾ, ਜਿਹਦੇ ਅੰਦਰ ਪੈਂਤੀ ਕਰੋੜ ਰੂਰਲ ਡਿਵੈਲਪਮੈਂਟ ਦਾ ਆਇਆ, ਜਿਹਦੇ ਅੰਦਰ ਤੀਹ ਕਰੋੜ ਅਹ, ਸੜਕਾਂ ਬਣਾਉਣ ਦਾ ਆਇਆ ਤੇ ਡਿਫਰੈਂਟ ਡਿਫਰੈਂਟ ਜਗ੍ਹਾ ਦੇ ਉੱਤੇ ਡਿਵੈਲਪਮੈਂਟ ਹੋਈ। ਅੱਜ ਤੁਹਾਡੇ ਹਲਕੇ 'ਚ ਜਿਹੜੇ ਕੰਮ ਰਹਿੰਦੇ ਨੇ, ਜਿਹੜੇ ਕੰਮ ਹੋਰ ਹੋਣ ਵਾਲੇ ਨੇ, ਕਿਉਂਕਿ ਡੇਢ ਸਾਲ ਉਹਨੇ ਤਾਂ ਐਸੀ ਟਾਈਮ ਨੂੰ ਪਿਆ ਤੇ ਡੇਢ ਸਾਲ 'ਚ ਹੋਰ ਜਿਹੜੀ ਡਿਵੈਲਪਮੈਂਟ ਹੋਏਗੀ, ਉਸ ਦੇ ਅੱਗੇ ਆਪਾਂ ਕੰਮ ਨੂੰ ਵਧਾਵਾਂਗੇ। ਔਰ ਤੁਹਾਨੂੰ ਜੀ ਆਇਆਂ ਨੂੰ ਵੀ ਆਖਦੇ ਹਾਂ। ਔਰ ਅੱਜ ਕਿਉਂਕਿ ਸਾਡੇ ਸਟੇਟ ਦੇ ਜਨਰਲ ਸੈਕਟਰੀ ਵੀ ਨੇ ਬਰਸਟ ਸਾਹਿਬ, ਔਰ ਅੱਜ ਉਹ ਸਾਡੇ ਪ੍ਰੈਸ ਮੀਟ ਵਿੱਚ ਆਏ ਨੇ, ਮੰਡੀ ਬੋਰਡ ਦੇ ਚੇਅਰਮੈਨ ਨੇ, ਤੇ ਜਿਹੜੀ ਉੱਨੀ ਹਜ਼ਾਰ ਕਿਲੋਮੀਟਰ ਸੜਕ ਬਣ ਰਹੀ ਹੈ, ਉਹ 'ਚ ਸਭ ਤੋਂ ਵੱਡਾ ਯੋਗਦਾਨ ਵੀ ਇਹਨਾਂ ਦਾ। ਤੇ ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਜ਼ਰੂਰ ਉਹ ਜਿਹੜੀ ਡਿਵੈਲਪਮੈਂਟ ਹੈ, ਉਹਦੇ ਬਾਰੇ ਜ਼ਰੂਰ ਦੱਸਣ।